ਸਰਕਾਰ ਨੇ ਕਿਹਾ ਸੀ ਕਿ ਪੰਜਾਬ 'ਚ ਸਿੱਖਿਆ ਸਹੂਲਤ, ਸਿਹਤ ਸਹੂਲਤ ਤੇ ਨਸ਼ਿਆਂ ਨੂੰ ਜਿਹੜਾ ਵਾ, ਜਿਹੜੀ ਯੂਥ ਨੂੰ ਬਚਾਉਣ ਲਈ ਅਹਿਮ ਫੈਸਲੇ ਲਿੱਤੇ ਜਾਣਗੇ, ਪਰ ਅੱਜ ਹਾਲਾਤ ਇੱਦਾਂ ਦੇ ਹੋ ਗਿਆ, ਉਹ ਨਸ਼ਾ ਛਡਾਊ ਕੇਂਦਰ ਬੰਦ ਹੋਇਆ ਕਪੂਰਥਲੇ ਦਾ, ਜਿਸ 'ਚ ਪੂਰੇ ਜ਼ਿਲ੍ਹੇ ਦੇ ਲਾਗੇ ਲਾਗੇ ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਜਿਹੜੇ ਨਸ਼ਾ ਛੱਡਣ ਲਈ ਜਿਹੜੀ ਯੂਥ ਆ ਉਹ ਆਉਂਦੀ ਸੀ।
ਨਹੀਂ, ਇਹ 'ਚ ਆਪਾਂ ਡਾਕਟਰਾਂ ਦੀ ਕਮੀ ਤੇ ਨਹੀਂ ਕਹਿ ਸਕਦੇ। ਡਾਕਟਰ ਸਾਹਿਬ ਸਾਡੇ ਕੋਲ ਹੈਗੇ ਆ, ਜਿਨ੍ਹਾਂ ਨੇ ਦੋ ਸਾਲ ਪਹਿਲਾਂ ਵੀ ਕੰਮ ਕੀਤਾ ਅਤੇ ਹੁਣ ਵੀ ਕਰ ਸਕਦੇ ਆ, ਉਹ ਕਰਨਾ ਚਾਹੁੰਦੇ ਵੀ ਆ। ਪਤਾ ਨਹੀਂ ਕਿਉਂ ਕਰ ਕਿਸ ਕਾਰਨਾਂ ਕਰਕੇ ਉਹਨਾਂ ਨੇ ਕੰਮ ਕਰਨਾ ਛੱਡਤਾ।
ਮਾਵਾਂ ਕਈ ਆਪਣੇ ਪੁੱਤਾਂ ਨੂੰ ਦਾਖਲ ਕਰਵਾਉਣ ਲਈ ਉੱਥੇ ਜਿਹੜਾ ਨਸ਼ਾ ਛਡਾਊ ਕੇਂਦਰ 'ਚ ਤਰ ਤਰਲੇ ਪਾ ਰਹੀਆਂ ਵਾ। ਕੋਈ ਇੱਦਾਂ ਦੀਆਂ ਔਰਤਾਂ ਵਾ ਜਿਹੜੀਆਂ ਨਸ਼ੇ ਦੀ ਜਿਹੜੀਆਂ ਢਾਏ ਚੜ੍ਹ ਗਈਆਂ, ਉਹ ਜਿਹੜੀਆਂ ਐਡਮਿਟ ਹੋਣ ਲਈ, ਨਸ਼ਾ ਛੱਡਣ ਲਈ ਉੱਥੇ ਤਰਲੇ ਪਾ ਰਹੀਆਂ, ਦਰ ਦਰ ਦੀਆਂ ਠੋਕਰਾਂ ਖਾ ਰਹੀਆਂ।
ਹਾਂਜੀ ਮੈਡਮ, ਕੀ ਕਾਰਨ ਹੈ ਕਿ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਪਿਛਲੇ ਵੀਹ ਪੱਚੀ ਦਿਨਾਂ ਤੋਂ ਕਹਿ ਲਓ ਕਿ ਬੰਦ ਪਿਆ, ਤਾਂ ਕੀ ਕਾਰਨ ਕੀ ਆ?
ਅਹ ਮੈਂ ਦੇਖੋ ਜੀ ਹੁਣੇ ਜੁਆਇਨ ਕੀਤਾ, ਹਜੇ ਮੈਂ ਸਰਚ ਆਊਟ ਕਰ ਰਹੀ ਹਾਂ ਕਿ ਕੀ ਕੀ ਇੱਥੇ ਡਿਸਟ੍ਰਿਕਟਸ ਦੀਆਂ ਪ੍ਰੋਬਲਮ ਨੇ ਡਿਸਟ੍ਰਿਕਟ ਹਸਪੀਟਲ ਦੀਆਂ। ਮੇਰੇ ਹੁਣੇ ਧਿਆਨ 'ਚ ਇਹ ਮਾਮਲਾ ਆਇਆ ਅਤੇ ਮੈਂ ਹੁਣ ਦੇਖਦੀ ਹਾਂ ਕਿ ਕੀ ਰੀਜ਼ਨ ਹੈਗਾ। ਪਰ ਜੋ ਮੈਨੂੰ ਪਤਾ ਚੱਲਿਆ ਹੈ ਕਿ ਸਾਈਕੈਟਰਿਸਟ ਇੱਥੇ ਕੋਈ ਪੋਸਟਡ ਨਹੀਂ ਹੈਗਾ। ਉਹਦੇ ਲਈ ਅਸੀਂ ਉੱਪਰ ਹਾਇਰ ਅਥਾਰਟੀਜ਼ ਨੂੰ ਪਹਿਲਾਂ ਹੀ ਲਿਖ ਚੁੱਕੇ ਹਾਂ ਅਤੇ because of election code of conduct ਕਿਸੇ ਦੀ ਪੋਸਟਿੰਗ ਨਹੀਂ ਹੋ ਪਾ ਰਹੀ। ਬਟ ਅਸੀਂ ਫਿਰ ਵੀ, ਕਿਉਂਕਿ ਸਾਡੇ ਡੀ ਐਮ ਸੀ ਸਾਹਿਬ ਜਿਹੜੇ ਉਹ ਸਾਈਕੈਟਰਿਸਟ ਨੇ, ਉਹ ਡੇਲੀ ਓ ਪੀ ਡੀ ਕਰ ਰਹੇ ਨੇ। ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਓਟ ਸੈਂਟਰ ਸਾਰੇ ਹੀ ਚੱਲ ਰਹੇ ਨੇ। ਡੇਲੀ ਦੀ ਜਿਹੜੀ ਮੈਡੀਸਨ ਆ ਓ ਪੀ ਡੀ ਬੇਸਿਸ 'ਤੇ ਉਹ ਸਭ ਨੂੰ ਮਿਲ ਰਹੀ ਹੈ ਔਰ ਫਗਵਾੜੇ ਵਾਲਾ ਜਿਹੜਾ ਸੈਂਟਰ ਆ ਉਹ ਸਾਡਾ ਚੱਲ ਰਿਹਾ ਹੈ ਡਿਸਟ੍ਰਿਕਟ ਦੇ ਵਿੱਚ।
ਮੈਡਮ, ਜੇ ਆਪਾਂ ਗੱਲ ਕਰੀਏ, ਤੁਸੀਂ ਕਹਿ ਰਹੇ ਕਿ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਵਾ ਕਿ ਸਾਨੂੰ ਕੋਈ ਡਾਕਟਰ ਮੁਹੱਈਆ ਕਰਾਇਆ ਜਾਵੇ, ਜਦ ਕਿ ਪਿਛਲੇ ਦੋ ਸਾਲਾਂ ਤੋਂ ਜਿਹੜੇ ਕਿ ਡਾਕਟਰ ਭੋਲਾ ਜੀ ਡੀ ਐਮ ਸੀ ਪ੍ਰਮੋਟ ਹੋ ਕੇ ਕੰਮ ਕਰ ਰਹੇ ਹੈ, ਤਾਂ ਉਹ ਦੋ ਸਾਲਾਂ ਤੋਂ ਕਿਉਂ ਨਹੀਂ ਪ੍ਰੋਬਲਮ ਆਈ, ਹੁਣੇ ਕਿਉਂ ਪ੍ਰੋਬਲਮ ਆਈ ਤੁਹਾਨੂੰ ਇਹ ਸਾਰੀ?
ਕਿਉਂਕਿ ਉਹਨਾਂ ਦੇ ਨਾ ਐਕਚੁਅਲੀ ਪ੍ਰੋਗਰਾਮ ਬਹੁਤ ਹੁਣ ਅੱਗੇ ਅੱਗੇ ਵੱਧ ਜਾ ਰਹੇ ਆ, ਉਹਨਾਂ 'ਤੇ ਵੀ ਭਾਰ ਹੈਗਾ ਬਹੁਤ ਜ਼ਿਆਦਾ ਅਤੇ ਉਹ ਫਿਰ ਵੀ ਸਾਡੇ ਨਾਲ ਕੋਆਪਰੇਟ ਕਰ ਰਹੇ ਆ ਕਿ ਉਹ ਪ੍ਰੋਗਰਾਮ ਆਫਿਸਰ ਆ, ਉਹਨਾਂ ਕੋਲ ਕਾਫੀ ਪ੍ਰੋਗਰਾਮਸ ਨੇ ਅਤੇ ਇਹ ਆਮ ਆਦਮੀ ਕਲੀਨਿਕਸ ਵੀ ਜਿਸ ਤਰ੍ਹਾਂ ਹੁਣ ਸ਼ੁਰੂ ਹੋ ਗਏ ਅਤੇ ਉਹ ਬਟ ਫਿਰ ਵੀ ਸਾਡੇ ਨਾਲ ਡੀਲ ਕਰ ਰਹੇ ਆ ਆਮ ਆਦਮੀ ਕਲੀਨਿਕਸ ਦਾ ਅਤੇ ਸਾਰਾ ਕੁਝ ਕਰਕੇ ਉਹ ਡੇਲੀ ਓ ਪੀ ਡੀ ਕਰ ਰਹੇ ਨੇ, ਪੇਸ਼ੈਂਟਸ ਤਾਂ ਡੇਲੀ ਦੇਖ ਰਹੇ ਨੇ।
ਤਾਂ ਕਿੰਨੀ ਕੁ ਕਮੀ ਆਈ, ਜਿੱਦਾਂ ਥੋੜ੍ਹੇ ਵੀਹ ਕੁ ਦਿਨ ਦੇ ਫਾਸਲੇ ਦੇ ਵਿੱਚ ਕਿੰਨੇ ਮਰੀਜ਼ ਉੱਥੇ ਘੱਟ ਗਏ ਆ, ਕਿੰਨੀ ਕੁ ਦਿੱਕਤ ਆਈ ਹੈ, ਕੋਈ
ਮੈਡਮ ਜੇ
ਉਹ ਉਹ ਹੁਣ ਮੈਂ ਡਾਟਾ ਹਜੇ ਮੇਰੇ ਕੋਲ ਹੈ ਨਹੀਂ ਅਤੇ ਜਦੋਂ ਵੀ ਪਤਾ
ਅੰਕੜੇ?
ਮੈਡਮ, ਸ ਇਹ ਕਹਿ ਲਓ ਕਿ ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ ਆਪਸੀ ਡਾਕਟਰਾਂ ਦੀ ਰੰਜਿਸ਼ਬਾਜੀ ਕਰਕੇ ਵੀ ਨਸ਼ਾ ਛੁਡਾਊ ਕੇਂਦਰ ਬੰਦ ਹੋ ਰਿਹਾ ਵਾ।
ਲੱਗੇਗਾ। ਇਹ ਹਜੇ ਮੇਰੇ ਨੌਲੇਜ 'ਚ ਤਾਂ ਨਹੀਂ ਹੈ, but I will definitely ਤੇ
Madam, ਤੁਹਾਨੂੰ ਨਹੀਂ ਲੱਗਦਾ ਕਿ ਪਿਛਲੇ ਦਿਨੀ ਮੰਤਰੀ ਸਾਹਿਬ ਵੀ ਆਏ ਸੀ, ਹਾਲੇ ਉਹ ਗੱਲਾਂ ਕਰਦੇ ਪਏ ਸੀ ਕਿ ਅਸੀਂ ਅਸੀਂ ਲੇਡੀਜ਼ ਲਈ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਲਈ ਸੈਂਟਰ ਖੋਲ੍ਹਣਾ ਵਾ, ਜਿਹੜਾ ਪਹਿਲਾਂ ਚੱਲਦਾ ਪਿਆ ਉਹੀ ਖੰਡਰ ਬਣ ਗਿਆ, ਇੱਕ ਤਰ੍ਹਾਂ ਬੰਦ ਹੋ ਗਿਆ ਵਾ, ਤੇ ਨਵੀਂ ਪਾਲਿਸੀ ਨੂੰ ਤੁਸੀਂ ਕਿੱਦਾਂ ਲਾਗੂ ਕਰੋਗੇ?
ਹਮ। ਨਹੀਂ, ਉਹ ਅਸੀਂ ਸਾਨੂੰ ਮਿਲ ਜਾਣੀ ਹੈ ਮੈਨ ਪਾਵਰ, ਉੱਪਰੋਂ ਸਾਨੂੰ ਮਿਲਿਆ ਹੋਇਆ ਪ੍ਰੋਮਿਸ ਕਿ ਅਸੀਂ ਜਲਦੀ ਕੋਡ ਆਫ ਕੰਡਕਟ ਤੋਂ ਬਾਅਦ ਸਾਡੇ ਕੋਲ ਮੈਨ ਪਾਵਰ ਆ ਜਾਣੀ ਆ। ਤੇ ਬਾਕੀ ਅਸੀਂ ਫਗਵਾੜੇ ਤੋਂ ਜਿਹੜੇ ਹੈਗੇ ਆ ਸਾਈਕੈਟ੍ਰਿਸਟ, ਉਹਨੂੰ ਵੀ ਇੱਕ ਦੋ ਦਿਨ ਲਈ ਜ਼ਰੂਰ ਲਗਾਵਾਂਗੇ ਇੱਥੇ, ਬਟ ਇਹ ਹੈ ਵੀ ਐਡਮਿਸ਼ਨ ਫਿਰ ਕਰਨੀ ਮੁਸ਼ਕਿਲ ਹੋ ਜਾਏਗੀ ਕਿਉਂਕਿ ਉਹ ਡੇਲੀ ਬੇਸਿਸ 'ਤੇ ਨਹੀਂ ਇੱਥੇ ਆ ਪਾਉਣਗੇ।
ਮੈਡਮ ਮੈਡਮ, ਜਿਹੜੇ ਕਿ ਡਾਕਟਰ ਦੀ ਤੁਸੀਂ ਗੱਲ ਕਰਦੇ, ਪਿਛਲੇ ਦੋ ਦਿਨਾਂ ਤੋਂ, ਦੋ ਸਾਲਾਂ ਤੋਂ ਇਹ ਪੋਸਟ ਖਾਲੀ ਪਈ ਹੈ, ਕਿ ਜਿਹੜਾ ਕਿ ਡੀ ਐਮ ਸੀ ਇਹਨੂੰ ਆਪਣੇ ਭਾਵ 'ਤੇ ਹੀ ਇਹਨੂੰ ਗੱਲ ਕਰਦੇ ਪਏ, ਕੋਈ ਲਿਖਤੀ ਆਰਡਰ ਤਾਂ ਨਹੀਂ ਹੈ ਕਿ ਸਰਕਾਰ ਦਾ?
ਕਾਹਦੇ ਲਈ ਜੀ?
ਮੈਡਮ, ਜਿਹੜੇ ਕਿ ਡੀ ਐਮ ਸੀ ਹੈਗੇ ਪ੍ਰਮੋਟ ਹੋਏ ਨੂੰ ਦੋ ਸਾਲ ਹੋ ਗਏ ਆ, ਪਰ ਦੋ ਸਾਲਾਂ ਤੋਂ ਤੋਂ ਕਹਿ ਲਓ ਕਿ ਉਹ ਆਪ ਹੀ ਮੈਨੇਜ ਕਰਦੇ ਪਏ ਇਹਨੂੰ ਨਸ਼ਾ ਛੁਡਾਊ ਕੇਂਦਰ ਨੂੰ, ਅਤੇ ਅੱਜ ਹੀ ਕਿ ਉਹ ਮਤਲਬ ਕਿ ਕਹਿ ਲਓ ਕਿ ਉਹਨਾਂ ਨੂੰ ਵਰਕ ਦੀ ਲੋੜ ਪੈ ਗਿਆ।
ਹਾਂਜੀ। ਉਹ ਫਿਰ ਥੋੜ੍ਹਾ ਹਾਂ, ਵਰਕਲੋਡ ਸਾਰੇ ਪਾਸੇ ਉੱਪਰੋਂ ਪ੍ਰੈਸ਼ਰ ਪੈ ਰਿਹਾ, ਰਿਪੋਰਟਸ ਐਂਡ ਵੀਸੀਜ਼ ਵਗੈਰਾ ਬਹੁਤ। ਚਲੋ।
ਮੈਨੂੰ ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਅਫਸਰਾਂ ਦੀ ਆਪਸੀ ਲਾਗ ਠਾਕ ਕਰਕੇ ਇਹ ਕਹਿ ਲਓ ਕਿ ਬੰਦ ਹੁੰਦੇ ਧੰਦਾ?
ਉਹ ਮੈਂ ਨਹੀਂ ਪਤਾ ਕਰਾਂਗੀ ਹੁਣ ਐਗਜ਼ੈਕਟਲੀ, ਕਿਉਂਕਿ ਮੈਂ ਹੁਣੇ ਪਰਸੋਂ ਹੀ ਜੁਆਇਨ ਕੀਤਾ ਤੇ ਮੈਨੂੰ ਖਾਸ ਅਜੇ ਪਤਾ ਨਹੀਂ ਹੈ। ਜਿੰਨਾ ਕਿ ਮੈਨੂੰ ਪਤਾ ਚੱਲਿਆ ਤੇ ਉਹ ਮੈਂ ਤੁਹਾਨੂੰ ਇਨਫੋਰਮ ਕਰਦਾ। ਬਾਕੀ
ਕਿੰਨੀ ਕੁ ਦੇਰ ਤੱਕ ਮੈਡਮ ਇਹ ਚਾਲੂ ਹੋ ਜਾਊਗਾ?
ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਅਸੀਂ।
ਜਿਹੜੇ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਜਿੱਥੇ ਸਰਕਾਰ ਦਾਅਵੇ ਕਰਦੀ ਹੈ ਕਿ ਨਸ਼ਾ ਛੁਡਾਊ ਕੇਂਦਰ, ਜਿਹੜੇ ਵੀ ਨਸ਼ਾ ਕਰਦੇ ਦਾਖਲ ਹੋ, ਜਿੱਥੇ ਕਿ ਨਸ਼ਾ ਛੁਡਾਊ ਕੇਂਦਰ ਹੀ ਬੰਦ ਹੋ ਗਿਆ ਵਾ ਜ਼ਿਲ੍ਹੇ ਦਾ, ਜਿੱਥੇ ਕਿ ਆਲੇ ਦੁਆਲੇ ਪਿੰਡਾਂ ਤੋਂ ਵੀ ਲੋਕ ਆਉਂਦੇ ਆ, ਪਰ ਜੇ ਇੱਦਾਂ ਹੀ ਬੰਦ ਰਹੇ ਤਾਂ ਉਹ ਕਿੱਥੇ ਜਾਣਗੇ ਪੇਸ਼ੈਂਟ?
ਨਹੀਂ, ਵੈਸੇ ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਕਿ ਫਗਵਾੜੇ ਵਾਲਾ ਸਾਡਾ ਦੇਖੋ ਵਰਕਿੰਗ ਹੈਗਾ, ਜਿਹੜਾ ਕੋਈ ਇਸ ਤਰ੍ਹਾਂ ਦਾ ਸਾਨੂੰ ਕੇਸ ਲੱਗਦਾ ਅਸੀਂ ਉੱਥੇ ਵੀ ਭੇਜ ਦਿੰਦੇ ਹਾਂ, ਪਰ ਕਪੂਰਥਲੇ ਵਾਲਾ ਵੀ ਅਸੀਂ ਕਿਉਂਕਿ ਡਿਸਟ੍ਰਿਕਟ ਦਾ ਹੈਗਾ, ਅਸੀਂ ਜਲਦੀ ਤੋਂ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਇਹ ਹਾਈ ਹਾਇਰ ਅਥਾਰਟੀ ਦੇ ਧਿਆਨ 'ਚ ਰੱਖ ਕੀਤਾ?
ਬਿਲਕੁਲ ਬਿਲਕੁਲ ਜੀ, ਹਾਇਰ ਅਥਾਰਟੀਜ਼ ਨੂੰ ਰਿਕੁਆਇਰਮੈਂਟ ਲਿਖ ਕੇ ਭੇਜੀ ਹੋਈ ਹੈ।
ਵੀ ਜੀ ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਸਮਾਜ ਦੇ ਮੁੱਦੇ ਚੁੱਕਦੇ ਆ, ਜੇ ਆਪਾਂ ਆਪਣੇ ਕਪੂਰਥਲੇ ਦੇ ਨਸ਼ਾ ਛੁਡਾਊ ਕੇਂਦਰ ਦੀ ਗੱਲ ਕਰੀਏ, ਪਿਛਲੇ ਪੱਚੀ ਤੀਹ ਦਿਨਾਂ ਤੋਂ ਜਿਹੜਾ ਕਿ ਬੰਦ ਪਿਆ ਵਾ, ਕਿਸੇ ਵੀ ਅਫਸਰ ਦਾ ਧਿਆਨ ਨਹੀਂ, ਕਿਸੇ ਵੀ ਸਰਕਾਰੀ ਅਧਿਕਾਰੀ ਦਾ ਧਿਆਨ ਨਹੀਂ। ਕਿੱਦਾਂ ਦੇਖਦੇ ਕਿ ਜਿਹੜੇ ਕਿ ਇੱਕ ਪਾਸੇ ਸਰਕਾਰ ਦੇ ਦਾਅਵੇ ਕਿ ਨਸ਼ਾ ਛੁਡਾਊ ਕੇਂਦਰਾਂ ਨੂੰ ਅਪਡੇਟ ਕੀਤਾ ਜਾਊਗਾ, ਪੰਜਾਬ ਦੇ ਜਿਹੜੇ ਯੂਥ ਨਸ਼ਿਆਂ ਦੇ ਵਿੱਚ ਚਲ ਗਈ ਆ ਉਹਨਾਂ ਨੂੰ ਇਲਾਜ ਕੀਤਾ ਜਾਊਗਾ, ਜਦੋਂ ਸੈਂਟਰ ਹੀ ਬੰਦ ਹੋ ਜਾਣ ਤਾਂ ਸਰਕਾਰੀ ਤੰਤਰ ਨੂੰ ਤਾਂ ਸਰਕਾਰ ਦੇ ਦਾਅਵਿਆਂ ਨੂੰ ਕਿੱਦਾਂ ਦੇਖਦੇ?
ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ। ਤੁਹਾਡੇ ਜਿਹੜੇ ਸਵਾਲ ਆ, ਮੀਡੀਆ ਨੂੰ ਵੀ ਲੋਕਤੰਤਰ ਦੇ ਚੌਥਾ ਥੰਮ੍ਹ ਮੰਨਿਆ ਗਿਆ ਵਾ, ਬੜੇ ਚੰਗੇ ਸ- ਸਵਾਲ ਆ, ਸਮਾਜ ਦੀ ਭਲਾਈ ਲਈ ਤੁਸੀਂ ਸਵਾਲ ਜਿਹੜੇ ਪੁੱਟ ਅਪ ਕੀਤੇ ਆ। ਦੇਖੋ ਜੀ, ਦੂ- ਇੱਕ ਪਾਸੇ ਤੇ ਜਿਹੜੀ ਮੌਜੂਦਾ ਸਰਕਾਰ ਆਈ ਸੀ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਅਸੀਂ ਵਿਰੋਧ ਕਰਨ ਲਈ ਵਿਰੋਧ ਨਹੀਂ ਕਰਦੇ। ਸਰਕਾਰ ਨੇ ਕਿਹਾ ਸੀ ਕਿ ਪੰਜਾਬ 'ਚ ਸਿੱਖਿਆ ਸਹੂਲਤ, ਸਿਹਤ ਸਹੂਲਤ ਤੇ ਨਸ਼ਿਆਂ ਨੂੰ ਜਿਹੜਾ ਵਾ ਜਿਹੜੀ ਯੂਥ ਨੂੰ ਬਚਾਉਣ ਲਈ ਅਹਿਮ ਫੈਸਲੇ ਲਿੱਤੇ ਜਾਣਗੇ, ਪਰ ਅੱਜ ਹਾਲਾਤ ਇੱਦਾਂ ਦੇ ਹੋ ਗਏ ਆ, ਉਹ ਨਸ਼ਾ ਛਡਾਊ ਕੇਂਦਰ ਬੰਦ ਹੋਇਆ ਕਪੂਰਥਲੇ ਦਾ, ਜਿਸ 'ਚ ਪੂਰੇ ਜ਼ਿਲ੍ਹੇ ਦੇ ਲਾਗੇ ਲਾਗੇ ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਜਿਹੜੇ ਨਸ਼ਾ ਛੱਡਣ ਲਈ ਜਿਹੜੀ ਯੂਥ ਆ ਉਹ ਆਉਂਦੀ ਸੀ ਤੇ ਨਸ਼ਾ ਛੱਡਣ ਲਈ ਦਵਾਈਆਂ ਜਿਹੜੀਆਂ ਵਾ ਇੱਥੋਂ ਮਿਲਦੀਆਂ ਸੀ ਤੇ ਉਹਨਾਂ ਨੂੰ ਭਰਤੀ ਕਰਕੇ ਉਹਨਾਂ ਨੂੰ ਸਹੀ ਸਲਾਮਤ ਘਰੇ ਭੇਜਿਆ ਜਾਂਦਾ ਸੀ। ਪਰ ਅੱਜ ਹਾਲਾਤ ਇੰਨੇ ਦਇਨੀय ਹੋ ਗਏ, ਤਰਸਯੋਗ ਹੋ ਗਏ ਆ ਕਪੂਰਥਲੇ ਜ਼ਿਲ੍ਹੇ ਦੇ ਨਸ਼ਾ ਛਡਾਊ ਕੇਂਦਰ ਦੇ ਸਿਵਲ ਹਸਪੀਟਲ 'ਚ, ਜਿੱਥੇ ਕਿ ਅੱਜ ਪਿਛਲੇ ਵੀਹ ਪੱਚੀ ਦਿਨ ਤੋਂ ਲੋਕ ਤਰਾਹੀ ਤਰਾਹੀ ਕਰ ਰਹੇ ਆ, ਮਾਵਾਂ ਰੋ ਰਹੀਆਂ ਉੱਥੇ ਆ ਕੇ, ਮਾਵਾਂ ਕਈ ਆਪਣੇ ਪੁੱਤਾਂ ਨੂੰ ਦਾਖਲ ਕਰਵਾਉਣ ਲਈ ਉੱਥੇ ਜਿਹੜਾ ਨਸ਼ਾ ਛਡਾਊ ਕੇਂਦਰ 'ਚ ਤਰ ਤਰਲੇ ਪਾ ਰਹੀਆਂ ਵਾ। ਕੋਈ ਇੱਦਾਂ ਦੀਆਂ ਔਰਤਾਂ ਵਾ ਜਿਹੜੀਆਂ ਨਸ਼ੇ ਦੀ ਜਿਹੜੀਆਂ ਢਾਏ ਚੜ੍ਹ ਗਈਆਂ, ਉਹ ਜਿਹੜੀਆਂ ਐਡਮਿਟ ਹੋਣ ਲਈ, ਨਸ਼ਾ ਛੱਡਣ ਲਈ ਉੱਥੇ ਤਰਲੇ ਪਾ ਰਹੀਆਂ, ਦਰ ਦਰ ਦੀਆਂ ਠੋਕਰਾਂ ਖਾ ਰਹੀਆਂ, ਪਰ ਅੱਜ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ।
ਜੇ ਆਪਾਂ ਗੱਲ ਕਰੀਏ ਇਹਨਾਂ ਦੇ ਜਿਹੜੇ ਕਿ ਹੈਲਥ ਮਿਨਿਸਟਰ ਮੰਤਰੀ ਪਿਛਲੇ ਦਿਨੀ ਇਹ ਕਹਿ ਲਓ ਕਿ ਜ਼ਿਲ੍ਹਾ ਕਪੂਰਥਲਾ ਦੇ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਵੀ ਕੀਤਾ ਸੀ, ਤਾਂ ਉਹਨਾਂ ਵੱਲੋਂ ਇੱਕ ਦਾਅਵਾ ਵੀ ਕੀਤਾ ਗਿਆ ਸੀ, ਅਸੀਂ ਜਿਹੜੇ ਕਿ ਲੇਡੀਜ਼ ਨਸ਼ੇ ਵੱਲ ਇਨਵੋਲਵ ਹੋਈ ਆ, ਉਹਨੂੰ ਵੀ ਮਤਲਬ ਕਿ ਕਹਿ ਲਓ ਕਿ ਇਹ ਨਸ਼ੇ ਦੇ ਦਲਦਲ ਚੋਂ ਕੱਢਣ ਲਈ ਉਹਨਾਂ ਨੂੰ ਵੀ ਸੈਂਟਰ ਬਣਾਏ ਜਾਏਂਗੇ, ਤਾਂ ਉਹ ਸੈਂਟਰ ਵੀ ਵਧੀਆ ਅਪਡੇਟ ਕਰੂੰਗੇ। ਪਰ ਜੇ ਗੱਲ ਕਰੀਏ ਪਹਿਲੇ ਹੀ ਸੈਂਟਰ ਬੰਦ ਹੋ ਗਏ ਤਾਂ ਦੂਜੇ ਸੈਂਟਰ ਕਿੱਦਾਂ ਅਪਡੇਟ ਹੋਣਗੇ?
ਦੇਖੋ, ਜਿਹੜੀ ਤੁਸੀਂ ਮੰਤਰੀ ਦੀ ਗੱਲ ਕੀਤੀ ਡਾਕਟਰ ਬਲਵੀਰ ਸਿੰਘ, ਉਹਦੇ ਵਿਚਾਰੇ ਹੁਣ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਲੜਦੇ ਆ। ਸਭ ਤੋਂ ਪਹਿਲਾਂ ਤਾਂ ਇਹ ਮਾੜਾ ਕਦਮ ਆ। ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰੀਆਂ ਤੁਸੀਂ ਜਿਹੜੀ ਆ ਸਰਕਾਰ 'ਚ ਦਿੱਤੀਆਂ ਪਈਆਂ ਸੀ, ਹੁਣ ਅੱਜ ਉਹ ਬੰਦੇ ਵੀ ਪਜਲ ਹੋ ਚੁੱਕੇ ਆ। ਡਾਕਟਰ ਬਲਵੀਰ ਸਿੰਘ ਜੋ ਮੰਤਰੀ ਸੀਗੇ, ਹੈਲਥ ਮਿਨਿਸਟਰ ਸੀ, ਜਿਹੜੇ ਇੱਥੇ ਬੀਤੇ ਦਿਨੀ ਵੱਡੇ ਹੋਟਲ ਬੈਸਟ ਵੈਸਟਰਨ 'ਚ ਮੀਟਿੰਗ ਕਰਕੇ ਗਏ ਸੀ, ਵੱਡੇ ਵੱਡੇ ਜਿਹੜੇ ਆ ਉਹ ਪ੍ਰੋਮਿਸ ਕਰਕੇ ਗਏ ਸੀ ਕਿ ਜਿਹੜੀਆਂ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਜੋ ਨਸ਼ੇ ਦਲਦਲ 'ਚ ਫਸ ਚੁੱਕੀਆਂ, ਉਹਨਾਂ ਨੂੰ ਬਚਾਉਣ ਲਈ ਵੀ ਵੱਖਰੇ ਜਿਹੜੇ ਆ ਹੈਲਥ ਦੇ ਜਿਹੜੇ ਆ ਸੈਂਟਰ ਖੋਲ੍ਹੇ ਜਾਣਗੇ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾਣਗੇ। ਪਰ ਅੱਜ ਹਾਲਾਤ ਕੀ ਆ, ਬੀਬੀਆਂ ਦੇ ਵਿਚਾਰੀਆਂ ਜਿਹੜੇ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਹੋਣਾ ਉਹਦੇ 'ਤੇ ਵੱਖਰੀ ਗੱਲ ਆ, ਜਿਹੜੇ ਵਿਚਾਰੇ ਮੁੰਡੇ ਆ, ਜਿਹੜਾ ਯੂਥ ਵਾ, ਕਿਸੇ ਮਗਰਮੱਛਾਂ ਮਗਰ ਲਾ ਕੇ ਨਸ਼ੇ ਦੀ ਦਲਦਲ 'ਚ ਫਸ ਚੁੱਕਿਆ, ਉਹਨਾਂ ਨੂੰ ਵੀ ਭਰਤੀ ਨਹੀਂ ਕੀਤਾ ਜਾ ਰਿਹਾ। ਅੱਜ ਡਾਕਟਰਾਂ ਦੇ ਜਿਹੜੇ ਕੈਬਿਨ ਆ ਉਹਨਾਂ ਨੂੰ ਤਾਲੇ ਲੱਗ ਗਏ ਆ। ਕੀ ਰੀਜ਼ਨ ਆ ਕਿ ਰੈੱਡ ਕ੍ਰੋਸ ਜਿਹੜੀ ਆ ਜਿਸ ਵੀ ਕੰਮ 'ਚ ਇਨਵੋਲਵ ਹੁੰਦੀ ਆ ਉਹਦਾ ਬੇੜਾ ਗਰਕ ਕਰ ਦਿੰਦੀ ਆ। ਇਸ ਕੰਮ 'ਚ ਵੀ ਰੈੱਡ ਕ੍ਰੋਸ ਜਿਹੜੇ ਅਧਿਕਾਰੀ ਆ ਉਹ ਦਾ- ਵਿੱਚ ਅ, ਸ਼ਾਮਲ ਆ, ਜਿਹਦੇ ਕਰਕੇ ਕਿ ਅੱਜ ਜੋ ਡਾਕਟਰ ਪਹਿਲੋਂ ਸੀ ਤੇ ਡਾਕਟਰ ਭੇਲਾ ਭੋਲਾ ਸੇਵਾਵਾਂ ਨਿਭਾ ਰਹੇ, ਅੱਜ ਉਹ ਵੀ ਜਿਹੜੇ ਆ ਦੇਖ ਨਹੀਂ ਰਹੇ ਕਿਤੇ, ਕਿਉਂਕਿ ਉਹਨਾਂ ਤੇ ਵੀ ਕਹਿੰਦੇ ਇੱਦਾਂ ਦਾ ਪ੍ਰੈਸ਼ਰ ਬਣਾਤਾ ਗਿਆ, ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣਾ ਤੁਹਾਡਾ ਪ੍ਰਮੋਸ਼ਨ ਹੋ ਗਿਆ, ਤੁਸੀਂ ਹੋਰ ਕੰਮ ਵੱਲ ਦੇਖੋ, ਸਾਡੇ ਕੋਲ ਸਾਈਕੈਟ੍ਰਿਸਟ ਬਹੁਤ ਆ। ਪਰ ਸਾਈਕੈਟ੍ਰਿਸਟ ਤੇ ਕੀ ਹੋਣਾ, ਉਹ ਜਿਹੜਾ ਕੈਬਿਨ ਆ ਉਹਨੂੰ ਹੀ ਤਾਲਾ ਲਾਤਾ ਗਿਆ। ਸੋ ਲੱਗਦਾ ਮੈਨੂੰ ਕੋਈ ਸੀਰੀਅਸਨੈਸ ਨਹੀਂ ਹੈਗੀ ਮੌਜੂਦਾ ਸਰਕਾਰ ਦੀ।
ਤੁਹਾਨੂੰ ਲੱਗਦਾ ਵਾ ਕਿਤੇ ਨਾ ਕਿਤੇ ਆਪਸੀ ਅਫਸਰਸ਼ਾਹੀ ਕਿਤੇ ਨਾ ਕਿਤੇ ਕਹਿ ਲਓ ਕਿ ਇੱਕ ਦੂਜੇ ਨੂੰ ਹਰਾਸਮੈਂਟ ਕਰ ਰਹੀ ਹੈ ਅਤੇ ਜਿਹੜਾ ਖਾਮੀਆਂ ਆਮ ਪਬਲਿਕ ਨੂੰ ਭੁਗਤਣਾ ਪੈ ਰਿਹਾ?
ਬਿਲਕੁਲ ਸੱਚ ਵਾ। ਭਗਵੰਤ ਮਾਨ ਜੀ, ਜੇ ਤੁਹਾਡੇ ਤੱਕ ਮੈਸੇਜ ਪਹੁੰਚੇ, ਤੁਹਾਨੂੰ ਬੇਨਤੀ ਆ, ਤੁਸੀਂ ਬਦਲਾਅ ਦੇ ਕਰਕੇ ਜਿਹੜਾ ਪੰਜਾਬ 'ਚ ਸਰਕਾਰ ਲਿਆਏ ਸੀ, ਤੁਹਾਡੇ ਬੜੇ ਬੇਸ਼ਰਮ ਨੁਮਾਇੰਦੇ ਆ ਕਪੂਰਥਲੇ 'ਚ ਵੀ ਜਿਹੜੇ ਲੋਕਾਂ ਦੀ ਸਾਰ ਨਹੀਂ ਲੈ ਰਹੇ, ਤੇ ਜਿਹੜੇ ਇਹੋ ਜਿਹੇ ਨਿੱਕੇ ਨਿੱਕੇ ਕੰਮ ਆ, ਠੀਕ ਆ ਤੁਸੀਂ ਸੀਐਮ ਆ, ਇਹ ਨਿੱਕੇ ਨਿੱਕੇ ਕੰਮ ਜਿਹੜੇ ਆ ਡੀਸੀ ਨੂੰ ਮਿਲ ਕੇ, ਸਿਵਲ ਸਰਜਨ ਨੂੰ ਮਿਲ ਕੇ, ਐਸਐਮਓ ਨੂੰ ਮਿਲ ਕੇ ਲੋਕਲ ਜਿਹੜੇ ਨੁਮਾਇੰਦੇ ਆ ਉਹਨਾਂ ਹੱਲ ਕਰਵਾਉਣਾ ਹੁੰਦਾ। ਪਰ ਇੰਨੀ ਤਰਸਯੋਗ ਤੇ ਸ਼ਰਮਿੰਦਗੀ ਵਾਲੇ ਹਾਲਾਤ ਕਪੂਰਥਲੇ 'ਚ ਪੈਦਾ ਕਰਤੇ, ਤੇ ਉਹਦਾ ਵਿਰੋਧ ਕਿਹਦਾ ਹੋ ਰਿਹਾ? ਵਿਰੋਧ ਆਮ ਆਦਮੀ ਪਾਰਟੀ ਦਾ ਤੇ ਭਗਵੰਤ ਮਾਨ ਜੀ ਤੁਹਾਡਾ ਹੋ ਰਿਹਾ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜਿਹੜੇ ਇੱਥੇ ਦੇ ਮੌਜੂਦੇ ਲੋਕਲ ਜਿਹੜੇ ਆ ਅਧਿਕਾਰੀ ਆ, ਸਿਵਲ ਸਰਜਨ ਹੀ ਅੱਜ ਕਹਿੰਦੇ ਕੱਲ੍ਹ ਜੁਆਇਨ ਕੀਤਾ ਵਾ, ਜਿਸ ਹੋਸਪਿਟਲ ਦਾ, ਜਿਸ ਸਿਵਲ ਹੋਸਪਿਟਲ ਦਾ ਮਾਈ ਬਾਪ ਹੀ ਨਹੀਂ ਸੀਗਾ, ਤੇ ਉਹਦਾ ਹੱਲ ਕਿੱਦਾਂ ਹੋਣਾ ਸੀ? ਸੋ ਇਹਨਾਂ ਦੀ ਆਪਸੀ ਲਾਗਤਬਾਜ਼ੀ ਕਰਕੇ ਉਹਦਾ ਹੱਲ ਜਿਹੜਾ ਵਾ ਕੋਈ ਹੋ ਨਹੀਂ ਰਿਹਾ। ਲਾਗਤਬਾਜ਼ੀ ਦਾ ਜਿਹੜਾ ਖਮਿਆਜਾ ਵਾ ਮਾਵਾਂ ਭੈਣਾਂ ਨੂੰ ਭੁਗਤਣਾ ਪੈ ਰਿਹਾ, ਜਿਨ੍ਹਾਂ ਦੇ ਬੱਚੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਐਡਮਿਟ ਨਹੀਂ ਹੋ ਪਾ ਰਹੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਹਾਂਜੀ ਸਰ, ਬਤੌਰ ਕੀ ਇੱਥੇ ਤੁਹਾਡੀ ਡਿਊਟੀ ਹੈ ਜੀ?
ਮੈਂ ਸਰ ਅੱਜ ਮੈਨੇਜਰ ਸੀ ਇੱਥੇ।
ਮੈਨੇਜਰ ਸਾਹਿਬ, ਕੀ ਕਾਰਨ ਕੀ ਹੈ ਕਿ ਕਹਿ ਲਓ ਕਿ ਜਿਹੜਾ ਕਿ ਨਸ਼ਾ ਛਡਾਊ ਕੇਂਦਰ ਬਿਲਕੁਲ ਹੀ ਖਾਲੀ ਹੋ ਗਿਆ ਵਾ ਤੇ ਇੱਕ ਵੀ ਪੇਸ਼ੈਂਟ ਇੱਥੇ ਨਹੀਂ ਹੈਗਾ, ਕੀ ਕਾਰਨ ਕੀ ਹੈ ਕਿ ਇੱਥੇ ਕਿ ਮਰੀਜ਼ ਨਾ ਹੋਣ ਦਾ ਕੀ ਕਾਰਨ ਕੀ ਹੈ?
ਇਹਦਾ ਐਕਚੁਅਲੀ ਸਹੀ ਜਵਾਬ ਤਾਂ ਸਾਡੇ ਜਿਹੜੇ ਮੈਨੇਜਮੈਂਟ ਕਮੇਟੀ ਹੈ ਉਹ ਦੇ ਸਕਦੀ ਹੈ, ਜਿਹਦੇ ਵਿੱਚ ਰੈੱਡ ਕਰਾਸ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਾਂ ਸਿਵਲ ਸਰਜਨ ਦੱਸ ਸਕਦੇ ਕਿ ਕਾਰਨ ਕੀ ਹੈ।
ਨਹੀਂ, ਕੀ ਇਹ ਕਿਤੇ ਕੋਈ ਡਾਕਟਰ ਦੀ ਕਮੀ ਆ ਕਿ ਸਟਾਫ ਦੀ ਕਮੀ ਆ?
ਨਹੀਂ, ਡਾਕਟਰਸ ਦੀ ਕਮੀ ਤੇ ਨਹੀਂ। ਡਾਕਟਰ ਸਾਹਿਬ ਸਾਡੇ ਜਿਹੜੇ ਸੰਜੇ ਡਾਕਟਰ ਸੰਦੀਪ ਭੋਲਾ ਸੀ, ਉਹਨਾਂ ਦੀ ਮਤਲਬ ਪ੍ਰਮੋਸ਼ਨ ਹੋਈ ਕਰੀਬ ਦੋ ਸਾਲ ਤੋਂ ਜ਼ਿਆਦਾ ਹੋ ਗਿਆ ਅਤੇ ਦੋ ਸਾਲ ਉਹਨਾਂ ਨੇ ਲਗਾਤਾਰ ਕੰਮ ਕੀਤਾ ਅਤੇ ਹੁਣ ਕੁਝ ਦਿਨਾਂ ਤੋਂ ਪਤਾ ਨਹੀਂ ਕੀ ਕਾਰਨ ਉਹਨਾਂ ਨੇ ਕੰਮ ਇੱਧਰ ਆਉਣਾ ਛੱਡਤਾ ਅਤੇ ਆਪਣੇ ਇੱਧਰ ਡੀ ਐਮ ਸੀ ਅਤੇ ਆਫਿਸ ਜਾ ਕੇ ਬਹਿੰਦੇ।
ਨਹੀਂ, ਚਲੋ ਜਿਹੜਾ ਕਿ ਮੇਨ ਡਾਕਟਰ ਭੋਲਾ ਜੀ ਇਹਨੂੰ ਸਾਰੇ ਮਤਲਬ ਕਿ ਕਹਿ ਲਓ ਕਿ ਸੈਂਟਰ ਨੂੰ ਹੈਂਡਲ ਕਰਦੇ ਪਏ ਸੀ ਪੂਰੀ ਤਰੀਕੇ ਨਾਲ ਦੋ ਸਾਲਾਂ ਤੋਂ, ਪਰ ਚਲੋ ਪ੍ਰਮੋਸ਼ਨ ਹੋਣ ਤੋਂ ਬਾਅਦ ਵੀ ਉਹ ਕ ਲਗਾਤਾਰ ਕਹਿ ਲਓ ਕਿ ਡਬਲ ਡਿਊਟੀਆਂ ਦੇ ਕੇ ਮਤਲਬ ਕਿ ਇਹਨੂੰ ਵੀ ਚਲਾ ਰਹੇ ਸੀ ਨਸ਼ਾ ਸੈਂ ਸੈਂਟਰ।
ਹਾਂ, ਬੜੇ ਵਧੀਆ ਦੋ ਸਾਲ ਬਹੁਤ ਵਧੀਆ ਕੰਮ ਕੀਤਾ ਜੀ ਉਹਨਾਂ ਨੇ, ਸਾਰੇ ਆਪਣੇ ਦੋਨੇ ਲਗਾਤਾਰ ਪ੍ਰਮੋਸ਼ਨ ਹੋਣ ਤੋਂ ਉਹ ਆਪਣੇ ਮਤਲਬ ਡਿਊਟੀ ਕਰ ਡੀ ਐਮ ਸੀ ਦੀ ਡਿਊਟੀ ਕਰਨ ਤੋਂ ਐਡੀਸ਼ਨਲ ਇਹ ਕੰਮ ਕਰਦੇ ਰਹੇ, ਦੋ ਸਾਲ ਲਗਾਤਾਰ ਕਰਦੇ ਰਹੇ। ਹੁਣ ਪਤਾ ਨਹੀਂ ਕੀ ਇਹਨਾਂ ਦੇ ਕਾਰਨ ਕਰਕੇ ਉਹਨਾਂ ਨੇ ਆਪਣੇ ਡੀ ਐਮ ਸੀ ਆਫਿਸ ਦਾ ਹੀ ਕੰਮ ਸੰਭਾਲਣਾ ਸ਼ੁਰੂ ਕਰਤਾ।
ਜਿੱਥੇ ਕਿ ਸਰਕਾਰ ਏਡੇ ਏਡੇ ਵੱਡੇ ਦਾਅਵੇ ਕਰਦੀ ਕਿ ਨਸ਼ਾ ਛਡਾਊ ਕੇਂਦਰਾਂ ਨੂੰ ਅਪਡੇਟ ਕੀਤਾ ਜਾਊਗਾ, ਉੱਥੇ ਡਾਕਟਰਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ, ਪਰ ਜੇ ਆਪਾਂ ਕਪੂਰਥਲੇ ਦੇ ਕਹਿ ਲਓ ਕਿ ਨਸ਼ਾ ਛਡਾਊ ਕੇਂਦਰ ਦੀ ਗੱਲ ਕਰੀਏ ਤਾਂ ਇੱਧਰ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਕਿ ਕੋਈ ਸਰਕਾਰ ਦੀ ਜ਼ਿੰਮੇਵਾਰੀ ਹੈਗੀ?
ਨਹੀਂ, ਇਹ 'ਚ ਆਪਾਂ ਡਾਕਟਰਾਂ ਦੀ ਕਮੀ ਤਾਂ ਨਹੀਂ ਕਹਿ ਸਕਦੇ। ਡਾਕਟਰ ਸਾਹਿਬ ਸਾਡੇ ਕੋਲ ਹੈਗੇ ਆ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਵੀ ਕੰਮ ਕੀਤਾ ਅਤੇ ਹੁਣ ਵੀ ਕਰ ਸਕਦੇ ਆ, ਉਹ ਕਰਨਾ ਚਾਹੁੰਦੇ ਵੀ ਆ। ਪਤਾ ਨਹੀਂ ਕਿਉਂ ਕਰ ਕਿਸ ਕਾਰਨਾਂ ਕਰਕੇ ਉਹਨਾਂ ਨੇ ਕੰਮ ਕਰਨਾ ਛੱਡਤਾ।
ਕੀ ਕਾਰਨ, ਕੋਈ ਅਫਸਰਾਂ ਦੀ ਆਪਸੀ ਰੰਜਿਸ਼ਬਾਜੀ ਆ ਕਿ ਕੋਈ ਰਾਜਨੀਤਿਕ ਕਾਰਨ ਆ?
ਹੋ ਸਕਦਾ ਮੇ ਵੀ। ਨਹੀਂ, ਅਫਸਰਾਂ ਦੀ ਕੋਈ ਆਪਸੀ ਕੋਈ ਗੱਲਬਾਤ ਹੋ ਸਕਦੀ ਹੈ, ਮਤਭੇਦ ਹੋ ਸਕਦੇ ਹੈ, ਕੋਈ ਰਾਜਨੀਤੀ ਦਾ ਕੋਈ ਇੱਦਾਂ ਦਾ ਕੋਈ ਦਬਾਅ ਨਹੀਂ ਹੈ।
ਅਤੇ ਜਿਹੜੇ ਇੱਥੇ ਦੇ ਪੇਸ਼ੈਂਟ ਸੀ ਤਾਂ ਪੇਸ਼ੈਂਟ ਕਿੱਥੇ ਚਲ ਗਏ?
ਇਹ ਪੇਸ਼ੈਂਟ ਜਿਸ ਤਰ੍ਹਾਂ ਅਸੀਂ ਕਰੀਬ ਵੀਹ ਬਾਈ ਦਿਨ ਤੋਂ ਕੋਈ ਦਾਖਲ ਨਹੀਂ ਕੀਤਾ ਅਤੇ ਜਿਨ੍ਹਾਂ ਦੇ ਜਿਹੜੇ ਹੈਗੇ ਸੀ ਉਹ ਆਪਣਾ ਟ੍ਰੀਟਮੈਂਟ ਪੂਰਾ ਕਰਕੇ ਅਸੀਂ ਛੁੱਟੀ ਕਰਕੇ ਚਲੇ ਗਏ। ਕਰੀਬ ਅੱਠ ਦਿਨ ਹੋ ਗਏ, ਅੱਠ ਨੌ ਦਿਨ ਹੋ ਗਏ, ਜਿਨ੍ਹਾਂ ਦੀ ਸਾਨੂੰ ਕਰੀਬ ਸਾਨੂੰ ਛੁੱਟੀ ਹੋ ਗਈ, ਚਲੇ ਗਏ।
ਅਤੇ ਇਸ ਸੰਬੰਧੀ ਤੁਸੀਂ ਕੋਈ ਜਾਣਕਾਰੀ ਕੋਈ ਉੱਚ ਅਧਿਕਾਰੀਆਂ ਨੂੰ, ਕੋਈ ਅਫਸਰਾਂ ਨੂੰ ਵੀ ਦਿੱਤੀ ਹੈ?
ਇਹ ਸਾਰਿਆਂ ਦੇ ਨੌਲੇਜ ਵਿੱਚ ਹੈਗਾ ਜੀ।
ਤਾਂ ਕਾਰਵਾਈ ਕੀ ਨਹੀਂ ਹੋਈ?
ਅਜੇ ਤੱਕ ਕੋਈ ਕੁਛ ਕੀਤਾ ਨਹੀਂ ਹੈ, ਕਿਸੇ ਨੇ ਕੁਛ ਨਹੀਂ ਕੀਤਾ।
ਤਾਂ ਤੁਸੀਂ ਸਰਕਾਰ ਤੋਂ ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਹਾਂ ਵੀ ਡਾਕਟਰ ਸਾਹਿਬ ਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ, ਕਰਨਾ ਚਾਹੁੰਦੇ ਵੀ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ। ਜਿਹੜੇ ਕਿ ਬੜੇ ਬਖੂਬੀ ਨਾਲ ਆਪਣਾ ਕੰਮ ਡਿਊਟੀ ਨਿਭਾ ਰਹੇ ਸੀ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।